ਕਾਗਜ਼ਾਂ ਤੇ ਇੰਨੇ ਕੁ ਵਿਜੀਲੈਂਸ 'ਚ ਸਾਈਨ ਕਰਾਏ ਨੇ।
ਸ਼ਿਕਾਇਤ ਨਹੀਂ ਕੀਤੀ ਇਸ ਤਰ੍ਹਾਂ ਦੇ ਲੈ?
ਨਾ ਜੀ, ਕੁਛ ਨਹੀਂ। ਮੇਰੇ ਐਫੀਡੇਵਿਟ ਲੈ ਕੇ ਇਹਨਾਂ ਨੇ ਆਪਣੇ ਆਪਣੀ ਮਰਜ਼ੀ ਨਾਲ ਲਿਖਾਏ ਨੇ। ਬਾਅਦ 'ਚ ਮੈਨੂੰ 8 ਸੈਕਟਰ 'ਚ ਆਪਣੇ ਬੁਲਾਇਆ ਜੀ ਬਿਆਨਾਂ ਵਾਸਤੇ। ਉੱਥੇ ਵੀ ਮੈਂ ਜਦੋਂ ਸਿੱਟ ਬੈਠੀ ਸੀ ਸਰਕਾਰ ਦੀ, ਮੈਂ ਬਿਆਨ ਆਪਣੇ ਦੇ ਰਿਹਾ ਸੀ 5 ਲੱਖ ਇਹ ਦੇ ਰਹੇ ਨੇ। ਉੱਥੇ ਰਣਜੀਤ ਸਿੰਘ ਪਹਿਲਾਂ ਬੈਠਾ ਹੁੰਦਾ ਸੀ ਜੀ। ਉਹ ਸਿੱਟ ਜਦੋਂ ਬਿਠਾਈ ਸੀ ਵਿੱਚ, ਸਿੱਟ ਦੇ ਵਿੱਚ ਸਾਰੇ ਬੰਦੇ ਬੈਠੇ, ਮੈਂ ਆਪਣਾ ਲਿਖਾਣਾ ਸੀ, ਮੈਂ ਜੋ ਲਿਖਾਣਾ ਸੀ ਸੱਚ, ਉਹ ਤਾਂ ਉਹਨਾਂ ਨੇ ਮੇਰੀ ਪੱਗ ਵੀ, ਪਰਨਾ ਵੀ ਲਾਇਆ, ਪੱਗ ਵੀ ਲਾਈ, ਮੈਨੂੰ ਕੁੱਟਿਆ ਜੀ ਉੱਥੇ, ਮੇਰੇ ਕਮੀਜ਼ ਤੱਕ ਲਾਇਆ ਜੀ। ਉਹ ਤੋਂ ਬਾਅਦ ਮੈਨੂੰ ਹਵਾਲਾਤ 'ਚ ਦਿੱਤਾ ਜੀ ਇਹਨਾਂ ਨੇ। ਮੇਰੇ ਨਾਲ ਫੁੱਲ ਟੌਰਚਰ ਕੀਤਾ ਮੈਨੂੰ ਇਹਨਾਂ ਨੇ, ਸੁਸਾਈਡ ਕਰਨ ਤੱਕ ਪ੍ਰੈਸ਼ਰ ਮੇਰੇ ਤੇ ਪਾ ਦਿੱਤਾ ਸੀ ਇਹਨਾਂ ਜੀ। ਹਾਂਜੀ।
ਫਿਰ ਤੁਹਾਨੂੰ ਹਫ਼ਤੇ ਤੋਂ ਬਾਅਦ ਕਿਸ ਬੇਸ ਤੇ ਛੱਡਿਆ? ਕੀ ਕਹਿ ਕੇ?
ਮੇਰੇ ਤੋਂ ਇੰਨੇ ਕੁ ਇਹਨਾਂ ਨੇ, ਮੇਰੇ ਤੋਂ ਇੱਕ ਐਫੀਡੇਵਿਟ ਇਹਨਾਂ ਨੇ ਲਿਆ ਜੀ।
5 ਲੱਖ ਕਾਹਤੋਂ ਦਿੰਦੇ ਸਨ?
5 ਲੱਖ ਇਸ ਕਰਕੇ ਦਿੰਦੇ ਸਨ ਵੀ ਇਹ ਆਪਣਾ ਕੀ ਨਾਂ ਲਏ, ਬਲਵੀਰ ਸਿੰਘ ਤੋਂ ਕੰਪਲੇਂਟ ਵਾਪਸ ਕਰਵਾ। ਵੀ ਬਲਵੀਰ ਸਿੰਘ ਕਹਿੰਦਾ ਵੀ ਮੈਂ ਆਪਣੇ ਜਨਹਿਤ ਲਈ, ਆਪਣਾ ਸਮਾਜ ਲਈ ਲੜ ਰਿਹਾ, ਕਹਿੰਦਾ ਮੈਂ ਤਾਂ ਵਾਪਸ ਲੈਣੀ ਨਹੀਂ ਕੰਪਲੇਂਟ ਜੀ।
ਕੰਪਲੇਂਟ ਕੀ ਸੀ?
ਕੰਪਲੇਂਟ ਇਹੀ ਸੀ ਜੀ, ਸ਼ਡਿਊਲ ਕਾਸਟ ਦੇ ਇਹਨਾਂ ਨੇ ਸਰਟੀਫਿਕੇਟ ਬਣਾ ਕੇ ਨੌਕਰੀਆਂ ਲਈਆਂ ਨੇ, ਸਰਕਾਰ ਨੂੰ ਚੰਗਾ ਚੂਨਾ ਲਾ ਰਹੇ ਨੇ ਜੀ ਆਲ ਪੰਜਾਬ ਦੇ ਵਿੱਚ। ਮੈਂ ਤਾਂ ਖੁਦ ਲੰਬੜਦਾਰ ਦੇ ਹੋਣ ਤੇ ਮੈਂ ਆਪਣੇ ਸਾਰੇ ਪਿੰਡ ਦਾ ਵੀ ਲਿਖ ਕੇ ਨਾ, ਹਰਪਾਲ ਸਿੰਘ ਲੰਬੜਦਾਰ ਹੈ ਜੀ।
ਕੀ ਮਾਮਲਾ ਤੇ ਤੁਹਾਨੂੰ ਟੌਰਚਰ ਕਿਹਨੇ ਕੀਤਾ, ਕਦੋਂ ਕੀਤਾ ਤੇ ਕਿਹੜੇ ਮਾਮਲੇ 'ਚ ਫਸਾਉਣ ਦੀ ਕੋਸ਼ਿਸ਼ ਕੀਤੀ ਜਾਂ ਫਿਰ ਤੁਹਾਡੇ ਤੇ ਕੋਈ ਦਬਾਅ ਸੀ?
ਮੇਰੇ ਤੇ ਕੋਈ ਦਬਾਅ ਨਹੀਂ ਸੀ ਜੀ। ਮੈਨੂੰ ਆਪਣੇ ਵਿਜੀਲੈਂਸ ਨੇ ਬਹੁਤ ਟੌਰਚਰ ਕੀਤਾ ਜੀ। ਮੈਨੂੰ ਆਪਣਾ ਸਮਝੌਤਾ ਕਰਾਉਣ ਨੂੰ ਕਰਾਇਆ ਰਹੇ ਸਨ। ਜਿਹੜੀ ਕੰਪਲੇਂਟ ਦਿੱਤੀ ਸੀ ਬਲਵੀਰ ਸਿੰਘ ਆਪਣੇ ਐਸਸੀ ਭਾਈਚਾਰੇ ਦੇ ਦਿੱਤੀ ਸੀ।
ਕੀ ਕੰਪਲੇਂਟ ਦਿੱਤੀ ਸੀ?
ਸਕੂਲ ਟੈਸਟ ਦਾ ਸਰਟੀਫਿਕੇਟ ਬਣਾਇਆ ਹੋਇਆ ਸੀ ਰਣਜੀਤ ਰਾਣਾ ਜੀ, ਰਣਧੀਰ ਸਿੰਘ ਨੇ, ਦਲਜੀਤ ਸਿੰਘ ਨੇ, ਉਹਨਾਂ ਦੇ ਕੰਪਲੇਂਟ ਦਿੱਤੀ ਹੋਈ ਸੀ ਜੀ ਇਹਨਾਂ ਨੇ। ਤੇ ਉਹਦੇ ਸੰਬੰਧ ਵਿੱਚ ਦਾ ਕੁਲਵੰਤ ਸਿੰਘ ਬੱਬੀ ਮੇਰੇ ਕੋਲ ਆਇਆ ਜੀ। ਉਹਨੇ ਮੈਨੂੰ ਕਿਹਾ ਵੀ ਇੱਦਾਂ ਇੱਦਾਂ ਵੀ ਮੇਰੀ ਮਾਸੀ ਦਾ ਮੁੰਡਾ ਹੈ, ਵੀ ਬਲਵੀਰ ਸਿੰਘ ਨੂੰ ਕਹਿ ਵੀ ਆਪਾਂ ਕੰਪਲੇਂਟ ਵਾਪਸ ਕਰਾ ਦੇ, ਅਸੀਂ 5 ਲੱਖ ਰੁਪਈਆ ਦਿੰਦੇ ਹਾਂ। ਠੀਕ ਹੈ ਜੀ। ਤੇ ਉਹਦੇ ਵਿੱਚ 5 ਲੱਖ ਰੁਪਈਆ ਮੈਂ ਬਲਵੀਰ ਸਿੰਘ ਕੋਲ ਗਿਆ ਜੀ। ਬਲਵੀਰ ਸਿੰਘ ਕਹਿੰਦਾ ਵੀ ਨਾ ਮੈਂ ਕੋਈ ਸਮਝੌਤਾ ਕਰਨਾ, ਨਾ ਕੋਈ ਕੰਪਲੇਂਟ ਲੈਣੀ ਵਾਪਸ। ਇਹ ਪਿੰਡ ਆਏ ਨੇ ਜੀ ਸਾਡੇ 5 ਲੱਖ ਰੁਪਈਆ ਲੈ ਕੇ। ਠੀਕ ਹੈ ਜੀ, ਧੱਕੇ ਨਾਲ 5 ਲੱਖ ਰੁਪਈਆ ਦੇ ਰਹੇ ਹਨ। ਉਸ ਤੋਂ ਬਾਅਦ ਮੇਰੇ ਨਾਲ ਇਹਨਾਂ ਨੇ ਇਹ ਨਹੀਂ ਸਮਝੌਤਾ ਹੋਇਆ ਜੀ, ਕੁਛ ਨਾ ਹੋਇਆ। ਨਾ ਹੋਣ ਦੇ ਬਾਅਦ ਜਦੋਂ ਇਹਨਾਂ ਨੇ ਮੈਨੂੰ, ਮੈਂ ਐਫੀਡੇਵਿਟ ਦੇ ਦਿੱਤਾ ਜੀ ਬਲਵੀਰ ਸਿੰਘ ਨੇ ਆਪਣੇ ਮੁੱਖ ਮੰਤਰੀ ਨੂੰ ਜੀ। ਉਹ 5 ਲੱਖ ਰੁਪਈਆ ਜਿਹੜਾ ਇਹ ਦਿੰਦੇ ਹਨ ਰਣਧੀਰ ਸਿੰਘ ਤੇ ਰਣਜੀਤ ਸਿੰਘ ਜੀ, ਦਲਜੀਤ ਸਿੰਘ, ਸਮਝੌਤਾ ਕਰਨ ਦਾ ਜੀ। 5 ਲੱਖ ਰੁਪਏ ਦਾ ਮੈਂ ਦਿੱਤਾ ਜੀ ਐਫੀਡੇਵਿਟ ਵੀ ਇਹ ਦਿੰਦੇ ਸਨ ਜੀ। ਉਹ ਮੈਂ ਮੁੱਖ ਮੰਤਰੀ ਨੂੰ ਵੀ ਭੇਜਿਆ, ਡੀਜੀਪੀ ਨੂੰ ਪੰਜਾਬ ਨੂੰ ਭੇਜਿਆ ਜੀ, ਸਾਰਿਆਂ ਨੂੰ ਭੇਜਿਆ ਜੀ ਮੈਂ। ਉਹਦੇ ਵਿੱਚ ਮੇਰਾ ਉਹ ਜਿਹੜਾ ਪਹਿਲਾਂ ਐਫੀਡੇਵਿਟ ਦਿੱਤਾ ਬਿਲਕੁਲ ਸਹੀ ਹੈ।
ਪਹਿਲਾਂ ਵੀ ਕੀ ਸੀ ਜਾਂਚ ਦਾ?
ਐਫੀਡੇਵਿਟ ਦੇ ਵਿੱਚ ਇਹ ਸੀ ਜੀ, ਮੇਰੇ ਕੋਲ ਆਏ ਸਨ, 5 ਲੱਖ ਰੁਪਈਆ ਦਿੰਦੇ ਹਨ। ਮੇਰੇ ਨਾਲ ਤਿੰਨ ਚਾਰ ਇਹਨਾਂ ਨੇ ਮੁਲਾਕਾਤਾਂ ਕੀਤੀਆਂ ਵੀ ਤੂੰ ਮੈਨੂੰ, ਤੇਰੇ ਤੇ ਪ੍ਰੈਸ਼ਰ ਇੰਨਾ ਪਾ ਰਹੇ ਸਨ ਵੀ ਤੂੰ ਕੰਪਲੇਂਟ ਵਾਪਸ ਕਰਾ, ਨਹੀਂ ਕਰਾਉਂਦਾ ਤਾਂ ਤੇਰੇ ਤੇ ਕਾਰਵਾਈ ਅਸੀਂ ਕਰਾਵਾਂਗੇ। ਉਸ ਤੋਂ ਬਾਅਦ ਇਹਨਾਂ ਨੇ ਪਰਚੇ ਕੱਟਤੇ ਜੀ ਇਹਨਾਂ ਤੇ, ਬਲਵੀਰ ਸਿੰਘ ਦੇ, ਤੱਗੜ ਸਾਹਿਬ ਦੇ ਜੀ ਤੇ ਸਿੱਧੂ ਦੇ ਜੀ। ਇਹ ਭਗੌੜੇ ਹੋ ਗਏ ਜੀ। ਉਸ ਤੋਂ ਬਾਅਦ ਮੇਰੇ ਤੇ ਇਹਨਾਂ ਨੇ ਇੰਨਾ ਕੁ ਟੌਰਚਰ ਮੈਨੂੰ ਕੀਤਾ, ਵਿਜੀਲੈਂਸ 'ਚ ਲਿਜਾਣਾ ਕਰਨਾ, ਰਣਧੀਰ ਸਿੰਘ ਮੇਰੇ ਪਿੰਡੋਂ ਮੈਨੂੰ ਲੈ ਕੇ ਜਾਣਾ ਕਰਨਾ ਜੀ। ਉਹਨੇ ਉੱਥੇ ਲਿਜਾਣਾ, ਉੱਥੇ ਮੈਨੂੰ ਹਵਾਲਾਤ 'ਚ ਵੀ ਦਿੱਤਾ ਤੇ ਮੇਰਾ ਕਟਾਪਾ ਵੀ ਲਾਇਆ ਜੀ।
ਮੁੱਖ ਦਫ਼ਤਰ?
ਮੋਹਾਲੀ ਮੁੱਖ ਦਫ਼ਤਰ।
ਕਿੰਨੇ ਦਿਨ ਲਿਜਾਂਦੇ ਰਹੇ?
ਮੈਨੂੰ ਘੱਟੋ ਘੱਟ ਇਹਨਾਂ ਨੇ ਪੂਰਾ ਇੱਕ ਹਫ਼ਤਾ ਖੜਿਆ, ਮੇਰੇ ਕਾਲ ਲੋਕੇਸ਼ਨਾਂ ਵੀ ਕਢਾਈਆਂ ਜਾਣ, ਵੇਖਿਆ ਜਾਏ ਸਾਰਾ ਕੁਝ।
ਕਿਸ ਤਰ੍ਹਾਂ ਦਾ ਟੌਰਚਰ ਹੋਇਆ
ਟੌਰਚਰ ਜੀ ਮੇਰੀ ਪੱਗ ਵੀ, ਪਰਨਾ ਵੀ ਲਾਇਆ, ਪੱਗ ਵੀ ਲਾਈ, ਮੈਨੂੰ ਕੁੱਟਿਆ ਜੀ ਉੱਥੇ, ਮੇਰੇ ਕਮੀਜ਼ ਤੱਕ ਲਾਇਆ ਜੀ। ਉਹ ਤੋਂ ਬਾਅਦ ਮੈਨੂੰ ਹਵਾਲਾਤ 'ਚ ਦਿੱਤਾ ਜੀ ਇਹਨਾਂ ਨੇ। ਮੇਰੇ ਨਾਲ ਫੁੱਲ ਟੌਰਚਰ ਕੀਤਾ, ਮੈਨੂੰ ਇਹਨਾਂ ਨੇ ਸੁਸਾਈਡ ਕਰਨ ਤੱਕ ਪ੍ਰੈਸ਼ਰ ਮੇਰੇ 'ਤੇ ਪਾ ਦਿੱਤਾ ਸੀ ਇਹਨਾਂ ਜੀ। ਹਾਂਜੀ।
ਫਿਰ ਤੁਹਾਨੂੰ ਹਫ਼ਤੇ ਤੋਂ ਬਾਅਦ ਕਿਸ ਬੇਸ ਤੇ ਛੱਡਿਆ, ਕੀ ਕਹਿ ਕੇ ਛੱਡਿਆ?
ਮੇਰੇ ਤੋਂ ਇੰਨੇ ਕੁ ਇਹਨਾਂ ਨੇ ਮੇਰੇ ਤੋਂ ਇੱਕ ਐਫੀਡੇਵਿਟ ਇਹਨਾਂ ਨੇ ਲਿਆ ਜੀ ਰਾਜਪੁਰੇ ਜਾ ਕੇ, ਰਣਜੀਤ ਸਿੰਘ ਗਿਆ ਸੀ, ਰਣਧੀਰ ਸਿੰਘ ਸੀ ਜੀ। ਉੱਥੇ ਮੇਰੇ ਤੋਂ ਇੱਕ ਐਫੀਡੇਵਿਟ ਲਿਖਾਇਆ ਇਹਨਾਂ ਨੇ, ਉਹਨਾਂ ਵਿੱਚ ਮੈਨੂੰ ਨਹੀਂ ਪਤਾ ਕੀ ਬਿਆਨ ਲਿਖਾਏ ਕੀ ਨਹੀਂ ਲਿਖਾਏ ਜੀ। ਮੇਰੇ ਤੋਂ ਸਾਈਨ ਕਰਾਏ, ਮੇਰੇ ਕੋਲ ਖਾਲੀ ਕਾਗਜ਼ਾਂ 'ਤੇ ਇੰਨੇ ਕੁ ਸਾਈਨ ਕਰਾਏ ਹੋਏ ਨੇ ਜੀ। ਮੈਨੂੰ ਹੁਣ ਇਹ ਨਹੀਂ ਪਤਾ ਵੀ ਉਹਦੇ 'ਤੇ ਕੁਛ ਵੀ ਮੇਰੇ 'ਤੇ ਕੱਲ੍ਹ ਨੂੰ ਕੁਛ ਵੀ ਕਰ ਸਕਦੇ ਨੇ ਜੀ ਮੇਰੇ 'ਤੇ।
ਕਦੋਂ ਦੀ ਗੱਲ ਹੈ?
ਇਹ ਹੋ ਗਏ ਜੀ ਆਪਣੇ ਪਿੱਛੇ ਜਦੋਂ ਪਰਚੇ ਹੋਏ ਨੇ ਜੀ।
ਜਦੋਂ ਮਾਲਵਿੰਦਰ ਸਿੱਧੂ ਅਰੈਸਟ ਕਰਿਆ?
ਹਾਂਜੀ, ਸਿੱਧੂ ਹੋਰਾਂ ਦੇ ਪਰਚੇ ਹੋਏ ਨੇ ਉਦੋਂ ਦੀ ਗੱਲ ਹੈ ਜੀ। ਪਰਚੇ ਹੋਣ ਤੋਂ ਬਾਅਦ 'ਚ ਮੈਨੂੰ ਇੰਨਾ ਕੁ ਉਹਨਾਂ ਨੇ ਕੀਤਾ ਨਹੀਂ, ਹੋਰ ਤੇ ਪੁੱਛੋ ਨਾ ਜੀ ਕੋਈ।
ਇਹ ਲਿਆਉਂਦੇ ਕਾਫੀ ਸੀ?
ਲਿਆਉਂਦਾ ਰਣਧੀਰ ਸਿੰਘ ਸੀ ਮੈਨੂੰ ਆਪਣੀ ਗੱਡੀ 'ਤੇ ਜੀ। ਹਾਂਜੀ।
ਉਹਦਾ ਕੋਈ ਪ੍ਰੂਫ ਹੈ ਲਿਆਉਣ ਦਾ ਜਾਂ ਗਵਾਹ ਹੈਗੇ ਪਿੰਡ ਦੇ ਘਰ ਦੇ ਤੁਹਾਡੇ?
ਉਹਦੇ ਕਾਲ ਲੋਕੇਸ਼ਨ ਹੀ ਕਢਾ ਸਕਦੇ ਹਾਂ ਜੀ ਪ੍ਰੂਫ ਤਾਂ। ਹਾਂ, ਮੇਰੇ ਘਰ ਦੇ ਗਵਾਹ ਨੇ, ਗਵਾਹ ਪਿੰਡ ਦੇ ਵੀ ਹੈਗੇ ਨੇ ਰਣਧੀਰ ਸਿੰਘ ਦੇ। ਆਪਣਾ ਕੀ ਵੀ ਮੈਨੂੰ ਲੈ ਕੇ ਆਉਂਦਾ ਰਿਹਾ, ਉਹ ਤਾਂ ਕੈਮਰੇ 'ਚ ਵੀ ਨਿਕਲ ਜਾਏਗਾ ਜੀ ਜੇ ਕਢਾਇਆ ਜਾਂਦਾ, ਲੋਕੇਸ਼ਨਾਂ ਤੋਂ ਨਿਕਲ ਜਾਣਾ। ਮੇਰੇ ਫੋਨ 'ਤੇ ਫੋਨ ਕਰਦਾ ਰਿਹਾ ਜੀ, ਉਹ ਮੈਨੂੰ ਸਿੱਧੀ ਕਾਲ ਕਰਦਾ ਸੀ ਵੀ ਇੱਥੇ ਆ ਜਾ।
ਤੁਸੀਂ ਵੀ ਕੋਈ ਇੰਟਰਵਿਊ ਦਿੱਤੀ ਵੀ ਜਾਂ ਤੁਹਾਡੇ ਨਾਲ ਹੋਇਆ ਪਹਿਲਾਂ?
ਮੈਂ ਪਹਿਲਾਂ ਇੰਟਰਵਿਊ ਦਿੱਤੀ ਜੀ ਮੇਰੇ ਨਾਲ, ਮੈਂ ਪਹਿਲਾਂ ਸਭ ਤੋਂ ਦਿੱਤੀ ਜਦੋਂ ਇਹ 5 ਲੱਖ ਰੁਪਈਆ ਦਿੰਦੇ ਸਨ ਜੀ।
ਕੀ ਦਿੱਤਾ ਵੀ?
ਉਸ ਇੰਟਰਵਿਊ ਤੋਂ ਬਾਅਦ 'ਚ ਇਹਨਾਂ ਨੇ ਮੈਨੂੰ ਇੰਨਾ ਕੁ 5 ਲੱਖ ਇਸ ਕਰਕੇ ਦਿੰਦੇ ਸਨ ਵੀ ਇਹ ਆਪਣਾ ਕੀ ਨਾਲ ਇਹ ਬਲਵੀਰ ਸਿੰਘ ਤੋਂ ਕੰਪਲੇਂਟ ਵਾਪਸ ਕਰਵਾ।
5 ਲੱਖ ਕਾਹਤੋਂ ਦਿੰਦੇ ਸਨ, ਕੀ ਕਹਿੰਦੇ?
ਵੀ ਬਲਵੀਰ ਸਿੰਘ ਕਹਿੰਦਾ ਵੀ ਮੈਂ ਆਪਣੇ ਜਨਹਿਤ ਲਈ ਆਪਣਾ ਸਮਾਜ ਲਈ ਲੜ ਰਿਹਾ, ਕਹਿੰਦਾ ਮੈਂ ਤਾਂ ਵਾਪਸ ਲੈਣੀ ਨਹੀਂ ਕੰਪਲੇਂਟ ਜੀ।
ਕੰਪਲੇਂਟ ਕੀ ਸੀ?
ਕੰਪਲੇਂਟ ਇਹੀ ਸੀ ਜੀ, ਸਟੂਲ ਕਾਰਡ 'ਤੇ ਇਹਨਾਂ ਨੇ ਸਰਟੀਫਿਕੇਟ ਬਣਾ ਕੇ ਨੌਕਰੀਆਂ ਲਈਆਂ ਨੇ, ਸਰਕਾਰ ਨੂੰ ਚੰਗਾ ਚੂਨਾ ਲਾ ਰਹੇ ਨੇ ਜੀ। ਆਲ ਪੰਜਾਬ ਦੇ ਵਿੱਚ ਮੈਂ ਤਾਂ ਖੁਦ ਲੰਬੜਦਾਰ ਦੇ ਹੋਣ 'ਤੇ ਮੈਂ ਆਪਣੇ ਸਾਰੇ ਪਿੰਡ ਦਾ ਵੀ ਲਿਖ ਕੇ ਦੇ ਚੁੱਕਾ ਵੀ ਕੋਈ ਸਿਰਕੀ ਬੰਦ ਹੈਗਾ ਤੇ ਮੈਨੂੰ ਚੈਲੰਜ ਕਰੇ ਬੰਦਾ ਵੀ ਕਿਹੜਾ ਸਿਰਕੀ ਬੰਦ, ਕਾਗਜ਼ ਪੱਤਰ ਲਿਆ ਕੇ ਦੇਵੇ। ਕੋਈ ਵੀ ਨਹੀਂ ਹੈਗਾ ਜੀ ਸਿਰਕੀ ਬੰਦ।
ਇਹ ਤੁਹਾਡੇ ਪਿੰਡ ਦੇ ਸੀ ਬੰਦੇ ਰਣਜੀਤ ਸਿੰਘ?
ਇਹ ਸਾਡੇ ਪਿੰਡ ਦੇ ਸਨ ਜੀ।
ਤੁਸੀਂ ਲਿਖ ਕੇ ਦਿੱਤਾ ਵੀ ਰਾਜਪੂਤ ਨੂੰ?
ਹਾਂ, ਮੈਂ ਲਿਖ ਕੇ ਦਿੱਤਾ, ਕੁਰਸੀਨਾਮਾ ਬਣਾ ਕੇ ਦਿੱਤਾ।
ਤੇ ਹੁਣ ਜਦੋਂ ਸ਼ਿਕਾਇਤ ਦੀ ਜਾਂਚ ਕਿੱਥੇ ਆਈ ਤੇ ਤੁਸੀਂ ਸੰਤੁਸ਼ਟੀ ਨਹੀਂ ਤੁਹਾਡੀ?
ਮੈਂ ਹੁਣ ਕੰਪਲੇਂਟ ਕੀਤੀ ਸੀ ਜੀ ਬਾਹਰ, ਬਾਅਦ 'ਚੋਂ ਹੁਣ ਇਹਨਾਂ 'ਤੇ ਜੀ ਕੰਪਲੇਂਟ ਕੀਤੀ, ਜੋ ਮੇਰੇ ਨਾਲ ਜਾਤੀ ਹੋਈ ਹੈ, ਜਿੰਨਾ ਕੁਛ ਹੋਇਆ ਆਪਣੇ ਮੈਂ ਮੁੱਖ ਮੰਤਰੀ ਨੂੰ ਕੀਤੀ ਸੀ ਤੇ ਮੋਹਾਲੀ ਆਪਣੇ ਐਸਐਸਪੀ ਦੇ, ਐਸਪੀ ਦੇ ਸਾਹਿਬ ਦੇ ਆਈ ਸੀ ਜੀ। ਅਤੇ ਉੱਥੋਂ ਰੀਡਰ ਸਾਹਿਬ ਮੈਨੂੰ ਫੋਨ ਕਰਦੇ, ਮੈਂ ਹੁਣ ਕੰਪਲੇਂਟ ਦੂਜੀ ਲਿਖ ਦਿੱਤੀ ਹੈ ਜੀ। ਮੈਂ ਇੱਥੇ ਕਾਰਵਾਈ ਨਹੀਂ ਕਰਾਉਣੀ, ਮੈਂ ਜ਼ਿਲ੍ਹੇ ਤੋਂ ਬਾਹਰ ਕਰਾਉਣਾ ਚਾਹੁੰਦਾ, ਕੋਈ ਆਈਪੀਐਸ ਅਫਸਰ ਵਧੀਆ ਤੋਂ ਜੀ।
ਅੱਛਾ।
ਆਈਪੀਐਸ ਤੋਂ ਜੀ, ਮੈਂ ਨਹੀਂ ਇੱਥੋਂ ਕਰਾਉਣਾ ਚਾਹੁੰਦਾ ਕਿਉਂਕਿ ਇੱਥੇ ਵਿਜੀਲੈਂਸ ਦੇ ਵਿੱਚ ਹੈਗਾ ਜੀ, ਇੱਥੇ ਇਹਦਾ ਬਹੁਤ ਵਧੀਆ ਸਿਸਟਮ ਜੀ, ਇੱਥੇ ਤਾਂ ਆਪਣੀ ਸੁਣਵਾਈ ਨਹੀਂ ਹੁੰਦੀ ਹੈਗੀ।
ਜੇ ਤੁਹਾਡੀ ਪੁਲਿਸ ਜਾਂਚ ਤੇ ਤੁਹਾਨੂੰ ਇਨਸਾਫ ਨਹੀਂ ਮਿਲਦਾ, ਫਿਰ ਹਾਈ ਕੋਰਟ ਦਾ ਬੰਦਾ ਖੜਕਾਉਂਗੇ?
ਮੈਂ ਜ਼ਰੂਰ ਖੜਕਾਵਾਂਗਾ ਜੀ ਹਾਈ ਕੋਰਟ ਦੇ, ਜਿੱਥੇ ਤੱਕ ਮੇਰਾ ਜ਼ੋਰ ਲੱਗਾ ਮੈਂ ਲਾਵਾਂਗਾ ਜੀ, ਮੈਂ ਪਿੱਛੇ ਨਹੀਂ ਹਟਾਂਗਾ।
ਇਸ ਮਾਮਲੇ 'ਚ ਤੁਹਾਡੇ ਕੋਲ ਗਵਾਹ ਕਿਹੜੇ ਕਿਹੜੇ ਨੇ ਜਿਹੜੇ ਕਹਿੰਦੇ ਆ ਕਿ ਤੁਹਾਡੇ ਤੋਂ ਵਾਪਸ ਕੀਤਾ, ਤੁਹਾਨੂੰ ਚੱਕ ਕੇ ਰੋਜ਼ ਲਿਆਂਦੇ ਰਹੇ, ਸ਼ਾਮ ਨੂੰ ਕਰਦੇ ਰਹੇ, ਕੋਈ ਗਵਾਹ ਹੈਗੇ ਉਹਨਾਂ ਦੇ ਨਾਮ?
ਗਵਾਹ ਹੈਗੇ ਨੇ ਜੀ ਮੇਰੇ ਕੋਲ, ਗਵਾਹ ਮੇਰੇ ਹੈਗੇ ਨੇ, ਪਿੰਡ ਦੀ ਗਵਾਹ ਨੇ ਜੀ। ਮੇਰਾ ਖੁਦ ਇੱਕ ਮਾਮਾ ਜੀ ਹੈ ਜਿਹੜਾ ਮੈਨੂੰ ਵਿੱਚ ਇਹਨਾਂ ਦੇ ਫੋਰਸ ਕੀਤਾ ਉਹਨਾਂ ਨੇ, ਠੀਕ ਹੈ, ਉਹ ਵੀ ਮੁਲਾਜ਼ਮ ਨੇ।
ਤੇ ਨੰਬਰਦਾਰ ਤੇ ਇਸ ਤਰ੍ਹਾਂ ਇੱਕ ਪਤਵੰਤਾ ਸੱਜਣ ਹੁੰਦਾ, ਇਸ ਤਰ੍ਹਾਂ ਟੌਰਚਰ ਕਰਨਾ, ਦਬਾਅ ਪਾਉਣਾ, ਇਹ ਤਾਂ ਫਿਰ ਗਲਤ ਗੱਲ ਹੈ। ਕੀ ਕਹਿਣਾ ਜੀ?
ਇਹ ਤਾਂ ਦੇਖੋ ਜੀ, ਇਹ ਤਾਂ ਇਹਨਾਂ ਨੂੰ ਹੁਣ ਸੋਚਣਾ ਚਾਹੀਦਾ ਸੀ ਨਾ। ਮੈਂ ਇੱਕ ਸਮਝੌਤਾ ਕਰਾਉਣ ਪਿੱਛੇ
ਮੇਨ ਮੁਲਜ਼ਮ ਕੌਣ ਆ ਤੁਹਾਡੇ ਲਈ, ਤੁਹਾਨੂੰ ਲੱਗਦਾ ਕਿ ਮੇਨ ਟਾਰਗੇਟ?
ਮੇਨ ਤਾਂ ਰਣਜੀਤ ਸਿੰਘ ਹੀ ਹੈ ਜੀ। ਮੇਨ ਤਾਂ ਮੈਨੂੰ ਜੋ ਕੀਤਾ ਰਣਜੀਤ ਸਿੰਘ ਨੇ ਕੀਤਾ ਜਿੰਨਾ।
ਐਫੀਡੇਵਿਟ ਕਿੰਨੇ ਕੁ ਲਏ?
ਐਫੀਡੇਵਿਟ ਮੇਰੇ ਤੋਂ 2 ਐਫੀਡੇਵਿਟ ਲਏ ਨੇ ਜੀ ਇਹਨਾਂ ਨੇ, ਠੀਕ ਹੈ ਜੀ, ਖਾਲੀ ਕਾਗਜ਼ਾਂ 'ਤੇ ਇੰਨੇ ਕੁ ਵਿਜੀਲੈਂਸ 'ਚ ਸਾਈਨ ਕਰਾਏ ਨੇ।
ਉਹ ਫਿਰ ਇਹ ਲੈ ਆਉਣੇ ਨਾ ਵੀ ਮੈਂ ਕੋਈ ਸ਼ਿਕਾਇਤ ਨਹੀਂ ਕੀਤੀ ਇਸ ਤਰ੍ਹਾਂ।
ਦੇ ਲੈ
ਨਾ ਜੀ, ਕੁਛ ਨਹੀਂ, ਮੇਰੇ ਐਫੀਡੇਵਿਟ ਲੈ ਕੇ ਇਹਨਾਂ ਨੇ ਆਪਣੇ ਆਪਣੀ ਮਰਜ਼ੀ ਨਾਲ ਲਿਖਾਏ ਨੇ। ਬਾਅਦ 'ਚ ਮੈਨੂੰ 8 ਸੈਕਟਰ 'ਚ ਆਪਣੇ ਬੁਲਾਇਆ ਜੀ ਬਿਆਨਾਂ ਵਾਸਤੇ। ਉੱਥੇ ਵੀ ਮੈਂ ਜਦੋਂ ਸਿੱਟ ਬੈਠੀ ਸੀ ਸਰਕਾਰ ਦੀ, ਮੈਂ ਬਿਆਨ ਆਪਣੇ ਦੇ ਰਿਹਾ ਸੀ 5 ਲੱਖ ਇਹ ਦੇ ਰਹੇ ਨੇ। ਉੱਥੇ ਰਣਜੀਤ ਸਿੰਘ ਪਹਿਲਾਂ ਬੈਠਾ ਹੁੰਦਾ ਸੀ ਜੀ। ਉਹ ਸਿੱਟ ਜਦੋਂ ਬਿਠਾਈ ਸੀ, ਵਿੱਚ ਸਿੱਟ ਦੇ ਵਿੱਚ ਸਾਰੇ ਬੰਦੇ ਬੈਠੇ, ਮੈਂ ਆਪਣਾ ਲਿਖਾਉਣਾ ਸੀ, ਮੈਂ ਜੋ ਲਿਖਾਉਣਾ ਸੀ ਸੱਚ ਉਹ ਤਾਂ ਉਹਨਾਂ ਨੇ ਲਿਖ ਲਿਆ ਜੀ। ਉਸ ਤੋਂ ਬਾਅਦ ਫਿਰ ਜਦੋਂ ਸਿੱਟ ਚਲੀ ਜਾਂਦੀ ਹੈ ਰਾਤ ਨੂੰ 8-9 ਵਜੇ ਤੋਂ ਬਾਅਦ, ਉਹੀ ਖਾਲੀ ਕਾਗਜ਼ਾਂ ਦੇ ਮੇਰੇ ਸਾਈਨ ਹੋ ਰਹੇ ਨੇ, ਆਪਣੇ ਆਪ ਬਿਆਨ ਉਹ ਲਿਖ ਰਿਹਾ ਜੀ ਵੀ ਇੱਦਾਂ ਇੱਦਾਂ ਹੋ ਰਿਹਾ।
ਜਿਹੜੇ ਆਈਜੀ ਮਾਲਵਿੰਦਰ ਸਿੰਘ ਨੇ ਆਪਣਾ ਜਵਾਈ ਮਾਰਿਆ ਹੱਥ ਉਹਦਾ ਵੀ ਗਲਤ ਬਣਿਆ ਸੀ ਸਰਟੀਫਿਕੇਟ?
ਉਹਦਾ ਵੀ ਬਿਲਕੁਲ ਗਲਤ ਸੀ ਜੀ।
ਕਿਵੇਂ ਬਣਿਆ ਸੀ ਉਹਦਾ ਪਿਓ ਦਾ ਵੀ ਗਲਤ ਸੀ?
ਉਹਦੇ ਪਿਓ ਦਾ, ਫਾਦਰ ਸਾਹਿਬ ਦਾ ਵੀ ਗਲਤ ਸੀ ਜੀ, ਕਿਉਂਕਿ ਇਹ ਜਦੋਂ ਕੁਰਸੀ ਨਾਮ ਦੇ ਪਾਕਿਸਤਾਨ ਤੋਂ ਜੱਦੀ ਪੁਸ਼ਤੀ ਦੇ ਰਾਜਪੂਤ ਨੇ ਜੀ।
ਉਹਦਾ ਵੀ ਗਲਤ।
ਕੁਰਸੀ ਨਾਮ ਦਾ ਹੁਣ ਆਪਣਾ ਇੱਕੋ ਗੱਡੀ ਦੇ ਇੱਕੋ ਹੀ ਨੰਬਰ ਪਲੇਟ ਲੱਗੇਗੀ, ਦੋ ਲਾਈ ਫਿਰਦੇ ਨੇ, ਅੱਗੇ ਸਿਰਕੀ ਬੰਦ, ਪਿੱਛੇ ਰਾਜਪੂਤ ਨੇ, ਇੱਕੋ ਹੀ ਚੱਲੇਗੀ ਜੀ। ਹੁਣ ਇਹ ਤਾਂ
ਤੇ ਹੁਣ ਮੁੱਖ ਮੰਤਰੀ ਸਾਹਿਬ ਤੋਂ ਕੀ ਮੰਗ?
ਮੁੱਖ ਮੰਤਰੀ ਤੋਂ ਇਹੀ ਮੰਗ ਹੈ ਜੀ, ਤੁਸੀਂ ਮੁੱਖ ਮੰਤਰੀ ਸਾਹਿਬ ਨੇ ਖੁਦ ਬਿਆਨ ਦਿੱਤਾ ਹੋਇਆ ਸੁਪਰੀਮ ਉੱਤੇ ਆਪਣੇ ਵਿਧਾਨ ਸਭਾ ਦੇ ਵਿੱਚ ਵੀ ਜਿਹੜੇ ਜਾਲੀਆਂ ਦੇ ਉੱਤੇ ਵੀ ਮੈਂ ਫੁੱਲ ਕਾਰਵਾਈ, ਕੁਛ ਨਹੀਂ ਹੈਗਾ, ਮੁੱਖ ਮੰਤਰੀ ਨੂੰ ਕੁਛ ਕਰ ਹੀ ਨਹੀਂ ਰਿਹਾ ਜੀ, ਕਰਨਾ ਚਾਹੀਦਾ ਉਹਨਾਂ ਨੂੰ।
ਫਿਰ ਵੀ ਇੱਕ ਬੇਨਤੀ।
ਬੇਨਤੀ ਹੈ ਜੀ, ਹੱਥ ਬੰਨ੍ਹ ਕੇ ਬੇਨਤੀ, ਮੈਨੂੰ ਨਿਆਂ ਦਿੱਤਾ ਜਾਏ ਜਿਹੜਾ ਹੈਗਾ। ਮੇਰੀ ਦਰਖਾਸਤ ਦਿੱਤੀ ਹੈ, ਬਾਹਰ ਜ਼ਿਲ੍ਹੇ ਤੋਂ ਕਰਾਈ ਜਾਏ ਵੀ ਪੂਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਇਆ ਜੀ।